ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ? ਅੱਜ ਚੱਲਣ ਲੱਗੇ ਆ ਕਿਲ੍ਹਾ ਸਾਹਿਬ, ਜਾ ਕੇ ਆਉਂਦੇ ਜੀ। ਤੇ ਸੰਗਰਾਂਦ ਦਾ ਦਿਹਾੜਾ ਹੈ ਤੇ ਜਾਏਗੀ ਉੱਥੇ। ਤੁਸੀਂ ਵੀ ਕੁਝ ਬੋਲੋ। ਹਾਂਜੀ, ਆਪਾਂ ਕਿਲ੍ਹਾ ਸਾਹਿਬ ਪਹੁੰਚ ਗਏ, ਪਤਾ ਸਾਈਡ ਤੇ। ਬਹੁਤ ਸੰਗਤ ਆਈ ਅੱਜ ਨਾ, ਆਪਾਂ ਲੇਟ ਹੋ ਗਏ।
ਬੱਚੇ ਦੀ ਬਣ ਗਈ, ਹਾਂ।
ਸੰਗਤ।
ਸਭਾ ਦੇ ਦਿਨ ਸ਼ੁਰੂ ਹੋ ਗਏ ਨਾ ਅੱਜ ਤੋਂ।
ਸਭਾ ਦੇ ਦਿਨ ਸ਼ੁਰੂ ਹੋ ਗਏ ਅੱਜ, ਉਹਦੀ ਸੰਗਰਾਂਦ ਹੈ।
20 ਰੁਪਈਆਂ ਦਾ ਭੋਜਨ ਛਕਾ। ਅੱਜ ਵੀ ਲੰਗਰ ਚੱਲ ਰਿਹਾ ਸਰਹੰਦ ਫਤਿਹਗੜ੍ਹ, ਜੋ ਸ਼ਹੀਦੀ ਜੋੜ ਮੇਲਾ ਸ਼ੁਰੂ ਹੋਣਾ ਹੈ ਤੇ ਥਾਂ ਥਾਂ ਤੇ ਲੰਗਰ, ਗੁਰੂ ਦੇ ਲੰਗਰ ਅਤੁੱਟ ਵਰਤਨੇ ਨੇ। ਇਹ ਗੁਰੂ ਨਾਨਕ ਪਾਤਸ਼ਾਹ ਸਤਿਗੁਰ ਨਾਨਕ ਜੀ ਨੇ ਪਾਈ ਪਾਓ, ਸਤਿਗੁਰ ਨਾਨਕ ਜੀ ਨੇ।
ਅੱਜ ਸੰਗਤ ਬਹੁਤ ਆਈ ਹੈ ਜੀ, ਅੱਜ ਤਾਂ ਲੇਟ ਹੋ ਗਏ। ਲੰਗਰ ਚੱਲ ਰਿਹਾ ਵਧੀਆ। ਪ੍ਰਸ਼ਾਦੇ, ਚਾਹ ਪਾਣੀ ਦੇ ਲੋਕ ਸੇਵਾ ਵੀ ਬਹੁਤ ਕਰ ਰਹੇ ਆ ਜੀ। ਜੋੜਾ ਘਰ ਉਧਰ ਹੈ, ਪਰ ਉਧਰ ਭੀੜ ਜ਼ਿਆਦਾ ਹੈ। ਅੱਜ ਇੱਧਰ ਸੰਗਤ ਸੇਵਾ ਕਰ, ਬਹੁਤ ਸ਼ਰਧਾ ਜੀ।
ਬਹੁਤ ਹੀ ਸਤਿਕਾਰਯੋਗ ਸੰਗਤਾਂ।
ਅੱਜ ਇੱਧਰ ਲਾਇਆ।
ਗੁਰਦੁਆਰਾ ਕਿਲ੍ਹਾ ਮੁਬਾਰਕ ਸਾਹਿਬ ਵਿਖੇ ਪਹੁੰਚ ਕੇ ਆਪਣੀਆਂ ਹਾਜ਼ਰੀਆਂ ਲਵਾ ਕੇ
ਅੱਜ ਸੰਗਤ ਜ਼ਿਆਦੇ ਹੈ, ਅੱਗੇ ਪਹਿਲੀ ਸਾਈਡ ਹੁੰਦੇ ਆ।
ਗੁਰੂ ਕੇ ਤਿਉਹਾਰ ਸਾਡੇ ਸਤਿਕਾਰਯੋਗ ਵੀਰ ਜੀ 500 ਰੁਪਇਆ ਢਾਡੀ।
ਅੱਜ ਅਸੀਂ ਲੇਟ ਹੋ ਗਏ, 11:35 ਹੋ ਗਏ। ਮਹਿਕ ਨੂੰ 12 ਵਜੇ ਸਕੂਲੋਂ ਲੈ ਕੇ ਆਉਣਾ ਤੇ ਨਹੀਂ ਤਾਂ ਅਸੀਂ 2 ਘੰਟੇ ਰੁਕਣਾ ਸੀ।
ਉਹਨਾਂ ਕੁਝ ਆਪ ਬੇਨਤੀਆਂ ਕਰਨੀਆਂ ਨੇ ਆਪੋ ਆਪਣੇ ਮੋਢੇ।
ਬਹੁਤ ਸ਼ੌਕੀਨ ਹੈ, ਹੈ ਨਾ? ਹੈ, ਹੈ। ਖਾ ਲਈ? ਉਰੇ ਆ, ਉਰੇ। ਸੋਈ ਚ ਨਹੀਂ ਹੈ।
ਬਸ, ਬਸ, ਹੋਰ ਨਹੀਂ, ਹੋਰ ਨਹੀਂ ਖਾਣੀ ਪੁੱਤ।
ਖਾ ਲੈ।
ਬਸ, ਬਸ।
4 ਸਾਲ ਡੈਡੀ ਦਾ ਕੋਟ ਪੁਰਾਣਾ ਹੋ ਗਿਆ ਨਾ, ਢਿੱਡ ਵਧ ਗਿਆ ਥੋੜ੍ਹਾ ਜਿਹਾ, ਉਹ ਮੇਚ ਨਹੀਂ ਆਉਂਦਾ ਹੈ। ਹਾਂ, ਉਹ ਤਾਂ ਹੀ ਜਿੱਪ ਖੁੱਲ੍ਹ ਜਾਂਦੀ ਹੈ।
ਨਹੀਂ, ਜਿੱਪ ਸਹੀ ਹੈ, ਜਿੱਪ। ਲੈ।
ਨਹੀਂ, ਫਿਰ ਉਹ ਹੀ ਖੁੱਲ੍ਹ ਗਈ, ਨਹੀਂ ਲੱਗਿਆ ਨਹੀਂ ਹੋਣਾ ਸਹੀ।
ਸਹੀ ਨਹੀਂ ਲੱਗੀ।
ਜਿੱਪ ਤਾਂ ਸਹੀ ਸੀ, ਉੱਥੇ ਜਦੋਂ ਬੈਠੇ ਹੋਣਗੇ ਨਾ, ਤੇ ਉਹ ਢਿੱਡ ਤੇ ਭਾਰ ਪੈ ਗਿਆ ਮੰਮੀ, ਤੇ ਜਿੱਪ ਖੁੱਲ੍ਹ ਗਈ। ਉਹ ਜਦੋਂ ਆਏ ਢਿੱਡ ਤੇ ਭਾਰ ਪੈ ਗਿਆ।
ਸਵੈਟਰ ਨਾ ਪਾਇਆ ਕਰੇ।
ਹਾਂ, ਸਵੈਟਰ।
ਠੰਡ ਹੈਗੀ ਐ, ਫਿਰ ਠੰਡ ਲੱਗਦੀ ਐ।
ਤੇ ਫਿਰ ਕੋਟ ਦੀ ਜਿੱਪ ਨਾ ਕਰਿਆ ਕਰਨ।
ਹੋਰ ਜੀ, ਸਾਡਾ ਬਾਪੂ ਵੀ ਰੌਣਕਾਂ ਹੀ ਲਾਉਂਦਾ। ਛੇੜ ਦਈਦਾ ਹੁਣ ਆਇਆਂ ਨੂੰ, ਛੇੜਾਂਗੇ ਜਾਣ ਕੇ।
ਹੁਣ ਛੇੜੀ ਨਾ ਐਵੇਂ, ਛੇੜੀ ਨਾ।
ਕਿਉਂ?
ਐ ਬੋਲਣ ਲੱਗ ਜਾਂਦਾ, ਉਹ ਸਾਰੇ ਨਹੀਂ, ਆਪਾਂ ਗੁੱਸਾ ਕਰਦੇ ਆ, ਉਹ ਸਾਰੇ ਨਹੀਂ, ਉਹ ਬੋਲਣ ਲੱਗ ਜਾਂਦਾ ਐ।
ਕਿਵੇਂ, ਕਿਵੇਂ ਡਾਕਟਰ ਸਾਹਿਬ, ਕਿਵੇਂ ਜੀ? ਕਾਹਤੋਂ ਬੋਲਣ ਲੱਗ ਪੈਂਦੇ ਆ? ਹੈਂ? ਦੱਸਿਓ ਜੀ, ਕੀ ਵਧਿਆ ਉਹਨਾਂ ਦਾ? ਦੱਸ ਦਿਓ। ਲੈ ਫਿਰ ਫਾਇਦਾ ਕੀ ਫਿਰ? ਦੱਸਿਓ ਜੀ। ਹੈ ਬੀਬੀ, ਕੀ ਵਧਿਆ?
ਕੁਛ ਨਹੀਂ ਵਧਿਆ।
ਨਾ ਤੂੰ ਦੱਸ ਦਿੰਦੇ ਵੀ ਨੂਨ ਦਿਆ ਕਰੋ ਉਹਨੂੰ ਤੇ ਸੋਡੀਅਮ ਵਧਿਆ।
ਸੋਡੀਅਮ ਘਟਿਆ ਹੈ।
ਘਟਿਆ? ਅੱਛਾ, ਸੋਡੀਅਮ ਘਟਿਆ। ਅੱਛਾ, ਤੁਹਾਡੀ ਰਾਏ ਨਾਲ ਚੱਲਣ ਤਾਂ ਬਿਲਕੁਲ ਸਹੀ ਹੋ ਜਾਣ। ਹੈਂ?
ਰਾਏ ਤਾਂ ਉਹ ਆਪ ਜਲਦੀ ਲੈਂਦਾ ਸੀ।
ਹਾਂ।
ਉਹ ਸਾਡੇ ਖਾਨਦਾਨ ਚ ਹੀ ਨਹੀਂ।
ਅੱਛਾ। ਕੀ ਕਹਿੰਦੇ?
ਆਹ ਗੈਸ ਬਣੀ ਪਈ ਹੈ।
ਸਾਗ ਖਾਧਾ ਹੁਣ, ਸਾਗ ਹਜਮ ਨਹੀਂ ਹੁੰਦਾ ਉਮਰ ਦੇ ਹਿਸਾਬ ਨਾਲ। ਸਾਗ ਤਾਂ ਵੱਡਿਆਂ ਦੇ ਨਹੀਂ ਹਜਮ ਆਉਂਦਾ।
ਸਾਗ ਹੁਣ ਕਿੱਥੋਂ ਕੱਟ ਚੱਕ ਕੇ ਖਾਧਾ ਸੀ।
ਹਾਂ, ਤਾਂ ਸੁਬਾਹ ਖਾਧਾ ਸੀ ਤੇ ਮੇਰੇ ਸੁਬਾਹ ਖਾਧਾ ਸੀ, ਮੇਰੇ ਤੇਜ਼ਾਬ ਬਣਿਆ ਪਿਆ।
ਤੁਹਾਡਾ ਹੀ ਬਣਦਾ ਤੇਜ਼ਾਬ, ਸਾਡੇ ਤਾਂ ਬਣਿਆ।
ਹੈਂ?
ਸ਼ਰਾਬ ਨਾਲ ਤਾਂ ਇਹਨਾਂ ਦਾ ਬਣਦਾ ਨਹੀਂ ਤੇਜ਼ਾਬ, ਇਹਦੇ ਨਾਲ ਬਣਦਾ ਤੇਜ਼ਾਬ।
ਤੇ ਦਾਰੂ ਪੀਂਦਾ ਕੌਣ ਹੈ?
ਮੇਰੇ ਤੋਂ ਬਣਿਆ ਨਹੀਂ।
ਪਤਾ ਨਹੀਂ ਤੁਹਾਡੇ ਕਿਹੋ ਜਿਹੇ। ਨਾਲੇ ਆਪਾਂ ਦਾਰੂ ਦੀ ਸਹੁੰ ਪਾਈ ਵੀ ਹੈ ਵੀ ਆਪਾਂ ਜਾਂ ਤਾਂ ਸਿਆਲ ਸਿਆਲ ਪੀਣੀ ਹੈ ਜਾਂ ਗਰਮੀਆਂ ਗਰਮੀਆਂ ਪੀਣੀ ਹੈ। ਲੈ। ਤੇ ਹੋਰ ਫਿਰ ਕੀ ਦੱਸਾਂ?
ਹੁਣ ਇਹ ਖਰਾਬ ਕਿੱਥੋਂ ਸੀ, ਤੁਹਾਡਾ ਭਰਿਆ ਹੋਇਆ ਹੈ। ਉਹ ਤੂੰ ਭਾਰ ਹੁੰਦਾ ਉੱਤੇ ਤੇ ਉਦੋਂ ਖਰਾਬ ਹੋ ਜਾਂਦੀ ਹੈ।
ਉਹ ਐਵੇਂ ਤੂੰਬੜ ਤੂੰਬੜ, ਢਿੱਡ ਵੱਡੇ ਸਰਦਾਰਾਂ ਦੇ।
ਉਹ ਸਾਡੇ ਖਾਨਦਾਨ ਚ ਹੀ ਵੱਡਿਆਂ ਦਾ ਕਿ ਛੋਟਿਆਂ ਦਾ।
ਤੂੰ ਕੀ ਕਰਦੀ ਫਿਰਦੀ ਐ? ਕੋਟ ਆ ਪਾਪੇ ਦਾ।
ਕੋਟ ਹੈ। ਸੁੰਘਦੀ ਹੈ ਕੋਟ। ਦੇਖੀ ਦਾ।
ਕਿਵੇਂ?
ਸਿਰ ਵੱਡੇ ਸਰਦਾਰਾਂ ਦੇ।
ਹੈਂ?
ਸਿਰ ਵੱਡੇ ਸਰਦਾਰਾਂ ਦੇ, ਪੈਰ ਵੱਡੇ ਮਰਦਾਰਾਂ ਦੇ।
ਨਹੀਂ, ਢਿੱਡ ਵੱਡੇ ਸਰਦਾਰਾਂ ਦੇ ਆਂਹਦੇ ਹੁੰਦੇ।
ਨਹੀਂ, ਸਿਰ।
ਉਹ ਤਾਂ ਕਹਿੰਦੇ ਨੇ ਖਾਂਦੇ ਪੀਂਦੇ ਘਰਦਿਆਂ ਦੇ ਆ। ਢਿੱਡ ਵਧਿਆ ਖਾਂਦੇ ਪੀਂਦੇ ਘਰਾਂ ਦੇ ਆ।
ਗੈਸ ਨਾਲ ਹੋ ਜਾਂਦਾ।
ਸਾਗ ਨਾਲ ਬਣੀ ਹੈ ਗੈਸ। ਹੁਣ ਫੇਰ ਤੱਤਾ ਕਰ ਦੇ ਪੰਮਾ ਡੈਡੀ ਨੂੰ ਸਾਗ।
ਹਾਂ।
ਸਾਗ ਤੱਤਾ ਕਰ ਦੇ, ਸਾਗ ਖਾਣਾ ਡੈਡੀ?
ਅਗਰ ਸਾਗ ਖਾਣਾ ਹੈ।
ਜਿਹੜਾ ਮਰਜ਼ੀ ਖਵਾ ਦੇਣ, ਆਪਾਂ ਨੂੰ ਭਗਤਾਂ ਨੂੰ ਵੀ ਬਣਾਈ ਦੋ ਖਾ ਲਾਂ। ਕੀ ਕਰਿਆ ਕਰੇ?
ਸਾਗ ਤੱਤਾ ਕਰਾਂਗੇ।
ਹੈਂ? ਗਾਜਰ। ਗਾਜਰ ਹੀ ਖਾਵਾਂਗੇ।
ਨਾਲੇ ਪਾਪਾ ਜੀ ਬਣਵਾ ਲੈਂਦੇ ਸਾਗ, ਨਾਲੇ ਕਹਿੰਦੇ ਲਗਾਤਾਰ ਨਹੀਂ ਖਾਣਾ ਚਾਹੀਦਾ। ਪਾਪਾ ਨਾਲੇ ਤਾਂ ਸਾਗ ਬਣਵਾ ਲੈਂਦਾ ਤੇ ਨਾਲੇ ਕਹਿੰਦਾ ਲਗਾਤਾਰ ਨਹੀਂ ਖਾਣਾ ਚਾਹੀਦਾ।
ਇਹ ਸੌਸਾਂ ਦੱਬੀਆਂ ਹੋਈਆਂ ਸਾਰੀਆਂ। ਸੌਸ।
ਉਹ ਸਾਗ ਥੋੜ੍ਹਾ ਹੈ, ਕੋਕਾ ਹੈ, ਮਾੜਾ ਢਿੱਡ ਥੱਲੇ ਹੋ ਜਾਊਗਾ।
ਕੋਕਾ ਕੋਲਾ।
ਮਾੜਾ ਜਿਹਾ।
ਹੁਣ ਕੋਕਾ ਹੀ ਦੱਸਦਾ।
ਚਟਾਂ ਕੇ ਹੈਗਾ, ਫਿਰ ਮੈਂ ਢਿੱਡ ਹੋ ਜੂ ਫਰੇਮਾਂ ਥੱਲੇ।
ਖਾਰਾ ਲਿਆ ਦਿੰਨਾ, ਖਾਰੇ ਨਾਲ ਸਹੀ ਹੋ ਜਾਂਦਾ, ਲਿਆ ਕੇ ਦੇਵਾਂ?
ਉਹ ਖਾਰਾ ਲੈ ਲਈ ਪੈਸੇ ਲਾਈ। ਸ਼ਰਾਬ ਤੋਂ ਇੰਨੀ ਨਫ਼ਰਤ ਸੀ, ਮੈਨੂੰ ਬਰਾਤ ਲੈ ਕੇ ਢਾਹ ਲਿਆ ਨਾ, ਤਿੰਨਾਂ ਚਾਰ ਬੰਤੇ ਮੰਬਰ ਦੇ ਤਾਰ ਦੇ, ਇੱਕ ਹੋਰ ਪਤਾ ਨਹੀਂ ਕਿਹੜਾ ਸੀ, ਧੱਕੇ ਮੂੰਹ 'ਚ ਪਾ ਤੀ ਧੱਕੇ ਨਾਲ। ਉਹਦੇ ਪਿੱਛੇ ਮੇਰੀ ਕੂਕਿਆਂ ਨਾਲ ਵਿਗੜੀ ਆ। ਮੈਂ ਮੱਥਾ ਟੇਕਦਾ, ਮੈਨੂੰ ਇੱਕ ਲਾ ਲੈਣਾ, ਮੈਂ ਫਿਰ ਇੱਕ ਵਾਰੀ ਲਾਇਆ। ਆਹ 2 ਰੁਪਈਏ ਚੱਕ ਲਓ, 2 ਰੁਪਈਏ 200 ਅੱਗੇ ਹੁੰਦੇ ਸੀ। ਮੈਨੂੰ ਗੁੱਸਾ ਚੜ੍ਹ ਗਿਆ ਪੰਚਾਇਤ 'ਚ, ਮੈਂ ਕਿਹਾ ਐਂ ਆਖਿਆ, ਮੈਂ ਦੋ ਉੱਥੇ ਗਿਆ ਸਕੂਲ ਦਾ, ਗਰੀਬਾਂ ਦੇ ਜਵਾਕ ਨੂੰ ਦੇ ਗਿਆ। ਉਹ ਛਾਲਾਂ ਮਾਰਦਾ ਤੁਰਿਆ ਜਾਵੇ।
ਕਿਹੜਾ ਕੂਕਾ?
ਕੂਕਾ ਬਾਬਾ ਜਗਜੀਤ ਸਿੰਘ ਹੁੰਦੇ ਨੇ ਗੁਰੂ ਇਹਨਾਂ ਦਾ, ਭੈਣੀ ਸਾਹਿਬ ਵਾਲਿਆਂ ਦਾ। ਇਹ ਤੂੰ ਗੁਰੂ ਆ, ਤੂੰ ਕਾਕਾ, ਇਹ ਮੁੜ ਕੇ ਨਾ ਹੱਥ ਲਾਈਂ। ਮੈਂ ਤੇਰੇ ਸਿੱਖਿਆ ਦੇ ਦਿੰਦਾ ਵੀ ਕੋਈ ਨੀ ਕਾਕਾ, ਇਹ ਤੂੰ ਜਿਹੜੇ ਕੋ ਹੋ ਗਿਆ, ਹੁਣ ਗਾਂਹ ਹੱਥ ਨਾ ਤੂੰ ਟੱਚ ਕਰੀਂ।
ਅੱਛਾ, ਫਿਰ ਤੁਸੀਂ ਪੀਣ ਲੱਗ ਪਏ? ਫਿਰ ਤੁਸੀਂ ਪੀਣ ਲੱਗ ਪਏ?
ਨਹੀਂ, ਪੀਣ ਤਾਂ ਨਹੀਂ ਲੱਗੇ, ਮਤਲਬ ਨਹੀਂ, ਮੈਂ ਛੱਡ ਦਿੰਦਾ ਯਾਰ ਨਾ, ਮੈਂ ਕਾਕਾ ਜੀ ਮੁੜ ਕੇ ਨਾ ਕੋਈ ਗਲਤੀ ਕਰੀਂ ਤੇ ਮੈਂ ਛੱਡ ਦਿੰਦਾ। ਉਹ 2 ਰੁਪਈਏ ਚੱਕ ਲਾ ਲੈ।
ਉਹ 2 ਰੁਪਈਏ ਕੇ ਬਹੁਤ ਹੁੰਦੇ ਸੀ।
200 ਵਰਗੇ।
200 ਵਰਗੇ।
ਸਾਨੂੰ 1955, 56 ਦੀ ਗੱਲ, ਸਾਨੂੰ 60 ਦੀ ਹੈ।
ਚੱਲ ਉਹੀ ਗਰੀਬ ਨੂੰ ਦੇ ਤੇ ਤਾਂ ਉਹ ਨੱਚਦਾ ਫਿਰਿਆ ਹੈ।
ਹੈਂ?
ਗਰੀਬ ਨੂੰ ਦੇ ਤੇ ਤਾਂ ਉਹ ਨੱਚਦਾ ਫਿਰਿਆ।
ਉਹ ਤਾਂ ਕੱਛਾਂ ਮਾਰਦਾ ਗਿਆ, ਛਾਲਾਂ ਮਾਰਦਾ ਗਿਆ। ਮਜਮੀਆਂ ਦਾ ਮੁੰਡਾ ਸੀ।
ਲਓ ਜੀ, ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਆ ਕਰੋ ਸਾਨੂੰ ਜੀ। ਓਕੇ, ਧੰਨਵਾਦ ਜੀ। ਜੇ ਅੱਗੇ ਵੀਡੀਓ ਬਣੀ ਤਾਂ ਫਿਰ ਪਾ ਦਾਂਗੇ, ਨਹੀਂ ਇੱਥੋਂ ਹੀ ਬੰਦ ਕਰਾਂਗੇ ਜੀ।
ਉਹ ਪਾਸੇ ਕਰ ਲਾ। ਮੇਰਾ ਪੁੱਤ ਕੀ ਖਾਂਦਾ? ਐਂ ਭਰ ਲੈਂਦੇ, ਐਂ ਗਲਾਸ ਭਰ ਲੈਂਦੇ। ਇਹਨਾਂ ਦੀ ਬਾਤ ਕਰੀ ਕਿੰਨੀ ਪਊਗਾ।
ਤੇ ਬੀਬੀ ਕਹਿੰਦੀ, ਅਸੀਂ ਤਾਂ ਕੁਛ ਨਹੀਂ ਕਹਿੰਦੇ ਗੇ। ਬੀਬੀ
ਨੂੰ ਬੋਲਣ ਦੀ ਤੇ ਜ਼ਬਾਨ ਹੁਣ ਚੱਲ ਪਈ ਹੈ, ਬਸ ਜਦੋਂ
ਬੀਬੀ ਨੂੰ ਕੋਚਾਂ ਕਰਦੀ ਹੈ। ਬੀਬੀ ਦੀ ਆਦਤ ਹੈ, ਅਸੀਂ ਤਾਂ ਕੋਈ ਨਹੀਂ ਕਹਿੰਦੇ, ਅਸੀਂ ਤਾਂ ਕਹਿੰਦੇ।
ਕੀ ਹੈ ਮੇਰਾ ਕੀ ਹੈ?
ਮੈਂ ਕਿਹਨੂੰ ਲਿਆ ਕੇ ਦਿੱਤਾ ਜੀ ਕੋਕੋ ਆ, ਚਾਕਲੇਟ ਵਾਲਾ ਪੀਲਾ ਜਿਹਾ, ਪਤਾ ਨਹੀਂ ਕਿਹੜਾ ਬਈ ਆ। ਆਪਾਂ ਨੂੰ ਤਾਂ ਪੜ੍ਹਨਾ ਘੱਟ ਆਉਂਦਾ। ਤੇ ਸਾਡੀ ਜੋਈ ਵਾਸਤੇ ਲਿਆਂਦੀ ਅਸੀਂ ਗੱਚਕ, ਸਪੈਸ਼ਲ ਗੱਚਕ। ਜੋਈ ਬਹੁਤ ਸ਼ੌਕੀਨ ਆ ਗੱਚਕ ਖਾਣ ਦੀ, ਬਹੁਤ ਸ਼ੌਕੀਨ ਆ ਖਾਣ ਦੀ ਗੱਚਕ ਇਹ। ਰੋਟੀ ਖਾ ਲਈ ਇਹਨੇ?
ਕਿਹੜੀ ਗੱਚਕ ਹੈ ਇਹ?
ਦੂਜੀ ਹੈ ਗ੍ਰੀਨ। ਤੇਰੇ ਵਾਸਤੇ ਉਹ ਲਿਆਉਂ ਤਿਲਾਂ ਵਾਲੀ ਬੀਬੀ।
ਲਿਆਉਂ, ਮੰਗਾਉਂਗੀ ਮੈਂ ਤਿਲਾਂ ਵਾਲੀ।
ਹਾਂ, ਲਿਆਉਂਗਾ ਕੋਈ, ਹੁਣੇ ਲਿਆ ਕੇ ਦਵਾਂਗੇ ਤੜਕੇ।
ਚਲ ਤੜਕੇ ਲਿਆਵਾਂਗੇ।
ਅੱਛਾ।